ਛਾਡਤ ਕੋ ਨ ਆਵਤ ਨੇਰ। ਬਿਪਤਾ ਵੇਲੇ ਸਾਰੇ ਸਾਥ ਛੱਡ ਜਾਂਦੇ। ਬੰਦਾ ਬਿਮਾਰ ਹੋ ਜੇ, ਹਸਪੀਟਲ 'ਚ ਆ, ਕਿੰਨੇ ਕੁ ਜੀ ਪਤਾ ਲੈਣ ਆਉਂਦੇ ਨੇ, ਬੜੇ ਖਾਸ ਹੁੰਦੇ ਨੇ, ਉਹ ਵੀ ਬਹੁਤਿਆਂ 'ਚੋਂ ਤੇ ਮੂੰਹ ਮਲੱਜ ਜਾਂਦਾ। ਤੇ ਤੁਸੀਂ ਦੇਖੋ, ਜਿਹੜਾ ਬੰਦਾ ਹਸਪੀਟਲ 'ਚ ਪਿਆ ਹੈ ਨਾ, ਉਹਨੂੰ ਕੋਈ ਚੀਜ਼ ਨਹੀਂ ਚੰਗੀ ਲੱਗਦੀ, ਮਨ ਸਹਿ 'ਚ ਚਲਾ ਜਾਂਦਾ। ਰਿਸ਼ਤੇਦਾਰ ਆਉਂਦੇ ਨੇ ਫਲ ਫਰੂਟ ਲੈ ਕੇ ਵੀ ਚਲੋ ਇਹ ਫਲ ਫਰੂਟ ਖਾ ਲੇਗਾ, ਕੋਈ ਰੋਟੀ ਤੇ ਲੈ ਕੇ ਜਾਣੀ ਨਹੀਂ, ਫਲ ਫਰੂਟ ਖਾ ਲੇਗਾ। ਤੁਸੀਂ ਵੇਖੋ, ਇੱਕ ਟੇਬਲ ਤੇ ਫਲ ਫਰੂਟ ਪਏਗਾ, ਉਹਦਾ ਮੂੰਹ ਦੂਜੇ ਪਾਸੇ ਹੋਏਗਾ, ਉਹਨੂੰ ਨਹੀਂ ਚੰਗਾ ਲੱਗਦਾ। ਕੁਝ ਰਿਸ਼ਤੇਦਾਰ ਆਣਗੇ ਵੀ ਚੱਲ ਇਹਦੀ ਮਾਇਕੀ ਤੌਰ ਤੇ, ਮਾਇਆ ਦੇ ਤੌਰ ਤੇ ਇਹਦੀ ਮਦਦ ਕਰ ਦਈਏ। ਉਹ ਉਹਨੂੰ ਧਨ ਦੇਣਗੇ ਤੇ ਉਹ ਸਰਾਣੇ ਥੱਲੇ ਰੱਖ ਦਿੰਦੇ ਪੈਸੇ, ਉਹ ਪਰੇ ਬੰਨੇ ਮੂੰਹ ਕਰ ਲੈਂਦਾ। ਇੱਕ ਸਾਈਡ ਤੇ ਧੀਆਂ ਪੁੱਤਰ ਸਾਰੇ ਬੈਠੇ ਆ, ਖੜੇ ਨੇ, ਕੁਝ ਬੈਠੇ ਨੇ, ਉਹਦਾ ਮੂੰਹ ਦੂਸਰੇ ਪਾਸੇ ਹੁੰਦਾ। ਹਮੇਸ਼ਾ ਮਰੀਜ਼ ਦਾ ਮੂੰਹ ਇੱਧਰ ਕਰਨ ਨੂੰ ਨਹੀਂ ਚਿੱਤ ਕਰਦਾ, ਮੂੰਹ ਉੱਠ ਜਾਂਦਾ ਉਹਦਾ। ਪਰ ਜਦੋਂ ਠੀਕ ਹੋ ਜਾਂਦਾ ਫਿਰ ਉਹਨਾਂ ਨੂੰ ਮੂੰਹ ਪਾ ਲੈਂਦਾ। ਪਰਮਾਤਮਾ ਨੇ ਮੌਕਾ ਦਿੱਤਾ। ਇਹ ਤੁਹਾਡਾ ਵੀ ਕਈ ਵਾਰ ਪ੍ਰੈਕਟੀਕਲ ਹੋਏਗਾ, ਪਰਮਾਤਮਾ ਨਾ ਕਰੇ ਵੀ ਸਰੀਰ ਤੰਦਰੁਸਤ ਰਵੇ, ਪਰ ਤੁਸੀਂ ਪ੍ਰੈਕਟੀਕਲ ਕਰਕੇ ਦੇਖਿਆ ਹੋਏਗਾ ਵੀ ਜਦੋਂ ਬੰਦਾ ਬਿਮਾਰ ਪੈ ਜਾਂਦਾ ਨਾ, ਉਹਨੂੰ ਕੋਈ ਚੀਜ਼ ਨਹੀਂ ਚੰਗੀ ਲੱਗਦੀ। ਬੁਖਾਰ ਹੀ ਹੋ ਜੇ ਆਪਾਂ ਨੂੰ ਇੱਕ ਸੌ ਦੋ, ਇੱਕ ਸੌ ਤਿੰਨ, ਕੋਈ ਚੰਗਾ ਲੱਗਦਾ? ਉਹੀ ਧੀਆਂ ਪੁੱਤਰ ਕਿੰਨੇ ਵਧੀਆ ਲੱਗਦੇ ਨੇ, ਉਹੀ ਮਾਇਆ ਕਿੰਨੀ ਵਧੀਆ ਲੱਗਦੀ। ਜਦੋਂ ਬੰਦਾ ਢਿੱਲਾ ਮੱਠਾ ਪੈ ਜਾਏ ਤੇ ਮੂੰਹ ਪਾਸੇ ਕਰ ਲੈਂਦਾ। ਇਹਦੇ ਤੋਂ ਭਾਵ ਹੈ ਕਿ ਇਹ ਚੀਜ਼ਾਂ ਸਾਨੂੰ ਉਲਝਾਉਣ ਵਾਸਤੇ ਰੱਖੀਆਂ, ਅਸੀਂ ਉਲਝ ਜਾਈਏ, ਇਹੀ ਫਸਾ ਦਿੰਦੀਆਂ ਬਾਅਦ 'ਚ। ਹਸਪਤਾਲ ਦੇ ਵਿੱਚ ਬੰਦਾ ਬਿਮਾਰ ਏ। ਅੱਛਾ, ਪਹਿਲੇ ਸਮਾਂ ਇੱਦਾਂ ਦਾ ਹੁੰਦਾ ਸੀ, ਕੋਈ ਸੱਸ ਸਹੁਰਾ ਕੋਈ ਬਿਮਾਰ ਹੋ ਜਾਂਦੇ ਸੀ ਨਾ, ਤੇ ਕੋਈ ਗੁਰਮੁਖ ਪਤਾ ਲੈਣ ਜਾਂਦਾ ਤੇ ਉਹ ਕਹਿੰਦੇ ਸੀ ਵੀ ਸਾਡੇ ਪਿਤਾ ਜੀ ਕਦੋਂ ਠੀਕ ਹੋਣਗੇ, ਸਾਡੀ ਮਾਤਾ ਕਦੋਂ ਠੀਕ ਹੋਏਗੀ। ਅੱਜ ਸਮਾਂ ਦਾ ਕੀ ਹੈ? ਅੱਜ ਕਿਸੇ ਬਜ਼ੁਰਗ ਦਾ ਤੁਸੀਂ ਪਤਾ ਲੈਣ ਚੱਲ ਜਾਓ ਤੇ ਉਹਦੀਆਂ ਨੂੰਹਾਂ ਕਹਿਣਗੀਆਂ ਵੀ ਕਿੰਨਾ ਕੁ ਚਿਰ ਹੈਗੇ ਨੇ ਪਾਪਾ ਜੀ, ਬੀਬੀ ਜੀ ਕਿੰਨਾ ਕੁ ਚਿਰ ਨੇ। ਅੱਜ ਇੰਤਜ਼ਾਰ ਕਰਦੇ ਮਰਨ ਦਾ, ਦੁੱਖ ਨਹੀਂ ਗਾ ਕਿਸੇ ਨੂੰ।